ਚਲੋ ਜੀ, ਅੱਜ ਤੁਹਾਨੂੰ ਦਿਖਾਉਂਦੇ ਹਾਂ ਪਿੰਡ ਕਾਲੇਕੇ ਦਾ ਮੇਲਾ। ਮੇਲਾ ਉਹ ਹੈ ਜਿਸ ਦਾ ਸਾਲ ਭਰ ਇੰਤਜ਼ਾਰ ਰਹਿੰਦਾ ਹੈ। ਮੇਲੇ 'ਚ ਲੱਗੀਆਂ ਰੌਣਕਾਂ, ਹਾਸੀ ਮਜ਼ਾਕ ਸਭ ਨੂੰ ਭਾਉਂਦਾ ਹੈ ਤੇ ਮੇਲੇ 'ਚ ਪਿੰਡ ਦਾ ਸਾਰਾ ਇਕੱਠ ਆਉਂਦਾ ਹੈ। ਮੇਲੇ 'ਚ ਲੱਗੀਆਂ ਦੁਕਾਨਾਂ, ਪੰਘੂੜੇ ਬੱਚਿਆਂ ਲਈ ਨਵਾਂ ਚਾਅ ਅਤੇ ਖੁਸ਼ੀ ਲੈ ਕੇ ਆਉਂਦੇ ਹਨ। ਜਿੱਥੇ ਹੀ ਬੱਚਿਆਂ ਵੱਲੋਂ ਪੰਘੂੜਿਆਂ 'ਚ ਝੂਟੇ ਲਏ ਜਾਂਦੇ ਹਨ, ਉੱਥੇ ਹੀ ਵੱਡਿਆਂ ਵੱਲੋਂ ਜ਼ਰੂਰਤਾਂ ਦਾ ਸਮਾਨ ਖਰੀਦਿਆ ਜਾਂਦਾ ਹੈ। ਜਿੱਥੇ ਕਈਆਂ ਵੱਲੋਂ ਦੂਰੋਂ ਪੰਘੂੜੇ ਵੇਖ-ਵੇਖ ਕੇ ਆਪਣੇ ਮਨ ਦਾ ਚਾਅ ਪੂਰਾ ਕੀਤਾ ਜਾਂਦਾ ਹੈ। ਪਾਰਕਿੰਗ 'ਚ ਆਪਣੇ ਮੋਟਰਸਾਈਕਲ, ਕਾਰਾਂ, ਸਾਈਕਲ ਆਦਿ ਲਗਾਉਣ ਤੋਂ ਬਾਅਦ ਸਭ ਤੁਰ ਜਾਂਦੇ ਹਨ ਮੇਲਾ ਵੇਖਣ ਨੂੰ, ਜਿੱਥੇ ਪੁਰਾਣੇ ਵਿਛੜੇ ਹੋਏ ਯਾਰ ਅਕਸਰ ਮਿਲ ਜਾਂਦੇ ਹਨ। ਮੇਲੇ 'ਚ ਬਚਪਨ ਦੇ ਵਿਛੜੇ ਦੋਸਤ, ਰਿਸ਼ਤੇਦਾਰ, ਵੱਡੇ ਛੋਟੇ ਸਾਰੇ ਆਪਸ ਵਿੱਚ ਮਿਲਦੇ ਹਨ। ਇੱਕ ਦੂਜੇ ਨਾਲ ਹੱਸੀ ਮਜ਼ਾਕ ਕਰਦੇ ਹਨ, ਇੱਕ ਦੂਜੇ ਦਾ ਹਾਲ ਚਾਲ ਪੁੱਛਦੇ ਹਨ, ਜੋ ਅਕਸਰ ਆਪਣੇ ਕੰਮਾਂ ਕਾਰਾਂ ਵਿੱਚ ਉਲਝੇ ਰਹਿੰਦੇ ਹਨ। ਮੇਲੇ 'ਚ ਖੇਡਿਆ ਗਿਆ ਕਬੱਡੀ ਦਾ ਖੇਡ ਬਹੁਤ ਹੀ ਰੋਮਾਂਚਕ ਹੁੰਦਾ ਹੈ, ਜੋ ਬਜ਼ੁਰਗਾਂ ਅਤੇ ਨੌਜਵਾਨਾਂ ਲਈ ਖਿੱਚ ਦਾ ਕੇਂਦਰ ਹੁੰਦਾ ਹੈ। ਕਬੱਡੀ ਖੇਡਦਿਆਂ ਜਦੋਂ ਦੋ ਗੱਭਰੂ ਆਪਸ ਵਿੱਚ ਟਕਰਾਉਂਦੇ ਹਨ, ਸਾਰਾ ਮਾਹੌਲ ਚੀਕਾਂ ਮਾਰ ਕੇ ਉਤਸ਼ਾਹ ਵਧਾਉਂਦਾ ਹੈ। ਇਹ ਮੇਲਾ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਪਿੰਡ ਕਾਲੇਕੇ ਵਿਖੇ ਮਨਾਇਆ ਜਾਂਦਾ ਹੈ, ਜਿੱਥੇ ਧੰਨ ਧੰਨ ਸ੍ਰੀ ਗੁਰੂ ਤੇਗ਼ ਬਹਾਦਰ ਸਾਹਿਬ ਜੀ ਨੇ ਆਪਣੇ ਚਰਨ ਪਾਏ ਸਨ। ਉਹ ਵੱਲਾ ਵੇਰਕਾ ਤੋਂ ਆਉਂਦੇ ਹੋਏ ਇੱਥੇ ਹੀ ਠਹਿਰੇ ਸਨ। ਇਸ ਗੁਰਦੁਆਰੇ ਦੀ ਕਾਰ ਸੇਵਾ ਸੁਰਗਵਾਸੀ ਸੰਤ ਬਾਬਾ ਰਾਮ ਸਿੰਘ ਜੀ ਨੇ ਉਸਾਰੀ ਸੀ ਤੇ ਹੁਣ ਗੁਰਦੁਆਰਾ ਸਾਹਿਬ ਦੀ ਸੇਵਾ ਉਹਨਾਂ ਦੇ ਸੁਪੁੱਤਰ ਬਾਬਾ ਗੁਰਦਿਆਲ ਸਿੰਘ ਜੀ ਨਿਭਾ ਰਹੇ ਹਨ। ਪਿੰਡ ਵੱਲਾ ਵੇਰਕਾ ਤੋਂ ਹੁੰਦੇ ਹੋਏ ਗੁਰੂ ਸਾਹਿਬ ਜੀ ਬਾਬਾ ਬਕਾਲਾ ਸਾਹਿਬ ਜਾਂਦੇ ਸਮੇਂ ਇਸ ਪਿੰਡ ਵਿੱਚ ਰੁਕੇ ਸਨ। ਇੱਥੇ ਬੈਠ ਕੇ ਵਿਸ਼ਰਾਮ ਕੀਤਾ ਸੀ ਤੇ ਸਿੱਖਾਂ ਨੂੰ ਪਾਣੀ ਦੀ ਭਾਲ ਵਿੱਚ ਭੇਜਿਆ ਸੀ। ਜਿੱਥੇ ਸਿੱਖ ਪਾਣੀ ਦੀ ਭਾਲ ਵਿੱਚ ਗਏ ਸਨ, ਉੱਥੇ ਅੱਜ ਕੱਲ੍ਹ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਹੈ, ਜਿੱਥੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਸਤਰ, ਤਸਵੀਰ ਤੇ ਹੱਥੀਂ ਲਿਖਤ ਹੁਕਮਨਾਮਾ ਵੀ ਸੁਸ਼ੋਭਿਤ ਹਨ। ਜਿੱਥੇ ਇੱਕ ਪਾਸੇ ਮੇਲੇ ਵਿੱਚ ਮਹਾਨ ਕੀਰਤਨੀਏ ਕਵੀਸ਼ਰ ਅਤੇ ਢਾਡੀ ਸਿੰਘ ਸਿੱਖ ਇਤਿਹਾਸ ਨਾਲ ਸੰਗਤਾਂ ਨੂੰ ਜਾਣੂ ਕਰਵਾ ਰਹੇ ਹੁੰਦੇ ਹਨ ਤੇ ਸੰਗਤਾਂ ਵੀ ਬੜੀ ਇਕਾਗਰਤਾ ਨਾਲ ਬੈਠ ਕੇ ਇਤਿਹਾਸ ਨੂੰ ਸੁਣਦੀਆਂ ਹਨ। ਦੂਜੇ ਹੀ ਪਾਸੇ ਗੁਰੂ ਘਰ ਦੇ ਲੰਗਰ 'ਚ ਸੰਗਤਾਂ ਆਪਣੀ ਆਪਣੀ ਸੇਵਾ ਨਿਭਾ ਰਹੀਆਂ ਹੁੰਦੀਆਂ ਹਨ। ਜਿੱਥੇ ਕੋਈ ਸੰਗਤਾਂ ਨੂੰ ਬਰਤਨ ਦੇ ਰਿਹਾ ਹੁੰਦਾ ਹੈ, ਉੱਥੇ ਹੀ ਕੋਈ ਸੰਗਤਾਂ ਦੇ ਜੂਠੇ ਬਰਤਨ ਚੁੱਕ ਰਿਹਾ ਹੁੰਦਾ ਹੈ। ਜਿੱਥੇ ਹੀ ਗੁਰੂ ਘਰ ਵਿੱਚ ਲੰਗਰ ਤਿਆਰ ਹੋ ਰਿਹਾ ਹੁੰਦਾ ਹੈ, ਸੰਗਤਾਂ ਲਈ ਵਰਤਾਇਆ ਜਾ ਰਿਹਾ ਹੁੰਦਾ ਹੈ, ਉੱਥੇ ਹੀ ਭੈਣਾਂ ਮਾਤਾਵਾਂ ਵੱਲੋਂ ਭਾਂਡੇ ਧੋਣ ਦੀ ਸੇਵਾ ਕੀਤੀ ਜਾਂਦੀ ਹੈ।